ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਮੌਸਮ ਵਿਭਾਗ ਵੱਲੋਂ ਪੰਜਾਬ ਦੇ ਵਿੱਚ ਪੀਲੇ ਰੰਗ ਦੀ ਵਾਰਨਿੰਗ ਨੂੰ ਔਰੇਂਜ ਰੰਗ ਦੀ ਵਾਰਨਿੰਗ ਦੇ ਵਿੱਚ ਬਦਲ ਦਿੱਤਾ ਗਿਆ, ਜਿਸ ਕਰਕੇ ਹੁਣ ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਗੜੇਮਾਰੀ, ਤੇਜ਼ ਹਵਾ ਤੇ ਭਾਰੀ ਵਰਖਾ ਦੀ ਸੰਭਾਵਨਾ ਜਤਾਈ ਗਈ ਹੈ। ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿਸ ਦਿਨ ਔਰੇਂਜ ਵਾਰਨਿੰਗ ਹੈ ਤੇ ਕਿਸ ਦਿਨ ਯੈਲੋ ਵਾਰਨਿੰਗ ਹੈ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜੋ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰੀ ਆਏ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਮੌਸਮ ਅਤੇ ਖੇਤੀ ਸੰਬੰਧੀ ਜੋ ਵੀ ਜਾਣਕਾਰੀ ਹੋਵੇ ਤੁਹਾਡੇ ਨਾਲ ਸਾਂਝੀ ਕੀਤੀ ਜਾ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਵੀਡੀਓ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਹੁਣ ਗੱਲ ਕਰਦੇ ਹਾਂ ਆਉਣ ਵਾਲੇ ਮੌਸਮ ਦੇ ਬਾਰੇ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਗਿਆ ਸੀ ਕਿ ਪੰਜਾਬ ਦੇ ਵਿੱਚ ਪੀਲੇ ਰੰਗ ਦੀ ਵਾਰਨਿੰਗ ਜਾਰੀ ਕੀਤੀ ਗਈ ਹੈ, ਉਹਦੇ ਵਿੱਚ ਚੇਂਜ ਆ ਸਕਦੀ ਹੈ, ਬਦਲਾਅ ਆ ਸਕਦਾ ਹੈ। ਹੁਣ ਉਸ ਵਾਰਨਿੰਗ ਨੂੰ ਔਰੇਂਜ ਵਾਰਨਿੰਗ ਦੇ ਵਿੱਚ ਬਦਲ ਦਿੱਤਾ ਗਿਆ, ਜਿਸ ਕਰਕੇ ਹੁਣ ਪੰਜਾਬ ਦੇ ਵਿੱਚ ਗੜੇਮਾਰੀ, ਤੇਜ਼ ਹਵਾ ਤੇ ਭਾਰੀ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਹੋਰ ਵੀ ਜ਼ਿਆਦਾ ਹੋ ਗਈ। ਇੱਕ ਪੱਛਮੀ ਡਿਸਟਰਬੈਂਸ ਪੰਜਾਬ ਦੇ ਵਿੱਚ ਇਸ ਵੇਲੇ ਮੰਡਰਾ ਰਿਹਾ, ਜਿਸ ਕਰਕੇ ਸਾਰੀਆਂ ਕਾਰਵਾਈਆਂ ਹੋ ਰਹੀਆਂ ਨੇ। ਹੁਣ ਜ਼ਿਲ੍ਹੇਵਾਰ ਮੌਸਮ ਦੇ ਬਾਰੇ ਦੇਖਦੇ ਹਾਂ, ਕਿਸ ਦਿਨ ਕਿਹੜੇ ਜ਼ਿਲ੍ਹੇ ਦੇ ਵਿੱਚ ਗੜੇਮਾਰੀ ਹੋ ਸਕਦੀ ਹੈ, ਭਾਰੀ ਵਰਖਾ ਦੀ ਸੰਭਾਵਨਾ ਹੈ। ਸਭ ਤੋਂ ਪਹਿਲਾਂ ਆਪਾਂ ਮਾਝੇ ਦੇ ਏਰੀਏ ਤੋਂ ਸ਼ੁਰੂ ਕਰਦੇ ਹਾਂ। ਮਾਝੇ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਤਰਨਤਾਰਨ, ਇਹਨਾਂ ਚਾਰੇ ਜ਼ਿਲ੍ਹਿਆਂ ਦੇ ਵਿੱਚ 29 ਅਤੇ 30 ਮਾਰਚ ਨੂੰ ਔਰੇਂਜ ਕਲਰ ਦੀ ਵਾਰਨਿੰਗ ਹੈ ਜਿਹੜੀ ਉਹ ਜਾਰੀ ਕੀਤੀ ਗਈ ਹੈ, ਜਿਸ ਕਰਕੇ ਇਹਨਾਂ ਚਾਰੇ ਜ਼ਿਲ੍ਹਿਆਂ ਦੇ ਵਿੱਚ ਗੜੇਮਾਰੀ, ਭਾਰੀ ਵਰਖਾ ਅਤੇ ਤੇਜ਼ ਹਵਾ 40 ਤੋਂ 50 ਕਿਲੋਮੀਟਰ ਦੀ ਸਪੀਡ 'ਤੇ ਚੱਲ ਸਕਦੀ ਹੈ। 31 ਮਾਰਚ ਦੀ ਗੱਲ ਕਰਦੇ ਹਾਂ ਅੱਗੇ। 31 ਮਾਰਚ ਨੂੰ ਸਿਰਫ ਦੋ ਜ਼ਿਲ੍ਹਿਆਂ ਪਠਾਨਕੋਟ ਅਤੇ ਗੁਰਦਾਸਪੁਰ ਦੇ ਵਿੱਚ ਪੀਲੇ ਰੰਗ ਦੀ ਵਾਰਨਿੰਗ ਹੈ, ਜਿਸ ਕਰਕੇ ਇੱਥੇ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਹੈ ਅਤੇ ਤੇਜ਼ ਹਵਾ ਚੱਲ ਸਕਦੀ ਹੈ 31 ਮਾਰਚ ਨੂੰ। ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਤਰਨਤਾਰਨ ਦੇ ਵਿੱਚ 31 ਮਾਰਚ ਨੂੰ ਕੋਈ ਵਾਰਨਿੰਗ ਨਹੀਂ, ਜਿਸ ਕਰਕੇ ਇਹਨਾਂ ਦੋਵੇਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਮੌਸਮ ਆਮ ਤੌਰ 'ਤੇ ਠੀਕ ਹੋ ਜਾਊਗਾ। ਅੱਗੇ ਦੁਆਬਾ ਏਰੀਏ ਦੀ ਗੱਲ ਕਰਦੇ ਹਾਂ। ਇਹਨਾਂ ਚਾਰ ਜ਼ਿਲ੍ਹੇ ਆਉਂਦੇ ਨੇ ਦੁਆਬੇ ਦੇ ਵਿੱਚ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ ਅਤੇ ਜਲੰਧਰ। ਇੱਥੇ 29 ਅਤੇ 30 ਮਾਰਚ ਨੂੰ ਚਾਰੇ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਵਾਰਨਿੰਗ ਜਾਰੀ ਕੀਤੀ ਗਈ ਹੈ, ਜਿਸ ਕਰਕੇ ਇਹਨਾਂ ਦੇ ਵਿੱਚ ਗੜੇਮਾਰੀ, ਤੇਜ਼ ਹਵਾ, ਭਾਰੀ ਵਰਖਾ ਦੀ ਸੰਭਾਵਨਾ ਹੈ। 31 ਮਾਰਚ ਦੀ ਜੇ ਗੱਲ ਕਰੀਏ ਅੱਗੇ ਚੱਲ ਕੇ, 31 ਮਾਰਚ ਨੂੰ ਦੋ ਜ਼ਿਲ੍ਹਿਆਂ ਹੁਸ਼ਿਆਰਪੁਰ ਅਤੇ ਨਵਾਂਸ਼ਹਿਰ ਦੇ ਵਿੱਚ ਪੀਲੇ ਰੰਗ ਦੀ ਵਾਰਨਿੰਗ ਹੈ, ਜਿਸ ਕਰਕੇ ਹੁਸ਼ਿਆਰਪੁਰ ਅਤੇ ਨਵਾਂਸ਼ਹਿਰ ਦੇ ਵਿੱਚ 31 ਮਾਰਚ ਨੂੰ ਹਲਕੀ ਵਰਖਾ ਦੇ ਨਾਲ ਤੇਜ਼ ਹਵਾ ਚੱਲ ਸਕਦੀ ਹੈ। ਕਪੂਰਥਲਾ ਅਤੇ ਜਲੰਧਰ ਦੇ ਵਿੱਚ 31 ਮਾਰਚ ਨੂੰ ਕੋਈ ਵਾਰਨਿੰਗ ਨਹੀਂ, ਇਸ ਕਰਕੇ ਇਹਨਾਂ ਦੋਵੇਂ ਜ਼ਿਲ੍ਹਿਆਂ ਦੇ ਵਿੱਚ ਮੌਸਮ ਆਮ ਤੌਰ 'ਤੇ ਠੀਕ ਰਹੂਗਾ।
ਅੱਗੇ ਪੱਛਮੀ ਮਾਲਵਾ ਦੀ ਗੱਲ ਕਰਦੇ ਹਾਂ। ਪੱਛਮੀ ਮਾਲਵਾ ਦੇ ਵਿੱਚ 6 ਜ਼ਿਲ੍ਹੇ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ, ਮੋਗਾ ਅਤੇ ਬਠਿੰਡਾ, ਇਹਨਾਂ ਦੇ ਵਿੱਚ 29 ਮਾਰਚ ਨੂੰ ਅਤੇ 30 ਮਾਰਚ ਨੂੰ ਔਰੇਂਜ ਰੰਗ ਦੀ ਵਾਰਨਿੰਗ ਜਾਰੀ ਕੀਤੀ ਗਈ ਹੈ, ਜਿਸ ਕਰਕੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਗੜੇਮਾਰੀ, ਤੇਜ਼ ਹਵਾ, ਭਾਰੀ ਵਰਖਾ ਦੀ ਸੰਭਾਵਨਾ ਹੈ। ਪਰ 29 ਮਾਰਚ ਨੂੰ ਮੋਗਾ ਅਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਪੀਲੇ ਰੰਗ ਦੀ ਵਾਰਨਿੰਗ ਹੈ, ਜਿਸ ਕਰਕੇ ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ 29 ਮਾਰਚ ਨੂੰ ਹਲਕੀ ਤੋਂ ਦਰਮਿਆਨੀ ਵਰਖਾ ਦੇ ਨਾਲ ਤੇਜ਼ ਹਵਾ ਚੱਲ ਸਕਦੀ ਹੈ, ਪਰ ਗੜੇਮਾਰੀ ਦੀ ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ 29 ਮਾਰਚ ਨੂੰ ਕੋਈ ਸੰਭਾਵਨਾ ਨਹੀਂ। ਪਰ 30 ਮਾਰਚ ਨੂੰ ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਵੀ ਔਰੇਂਜ ਵਾਰਨਿੰਗ ਜਾਰੀ ਕੀਤੀ ਗਈ ਹੈ, ਜਿਸ ਕਰਕੇ ਇੱਥੇ 30 ਮਾਰਚ ਨੂੰ ਗੜੇਮਾਰੀ, ਭਾਰੀ ਵਰਖਾ, ਤੇਜ਼ ਹਵਾ 40 ਤੋਂ 50 ਕਿਲੋਮੀਟਰ ਦੀ ਸਪੀਡ 'ਤੇ ਚੱਲ ਸਕਦੀ ਹੈ ਦੋਵੇਂ ਜ਼ਿਲ੍ਹਿਆਂ ਦੇ ਵਿੱਚ ਵੀ। 31 ਮਾਰਚ ਦੀ ਗੱਲ ਕਰਦੇ ਹਾਂ। 31 ਮਾਰਚ ਦੇ ਵਿੱਚ ਪੱਛਮੀ ਮਾਲਵਾ ਦੇ ਜਿਹੜੇ ਸਾਰੇ ਦੇ ਸਾਰੇ 6 ਜ਼ਿਲ੍ਹੇ ਨੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੋਈ ਵਾਰਨਿੰਗ ਨਹੀਂ, ਮੌਸਮ ਆਮ ਤੌਰ 'ਤੇ ਠੀਕ ਹੋ ਜਾਊਗਾ। ਅੱਗੇ ਆਪਾਂ ਪੂਰਬੀ ਮਾਲਵਾ ਦੀ ਗੱਲ ਕਰਦੇ ਹਾਂ। ਪੂਰਬੀ ਮਾਲਵਾ ਦੇ ਵਿੱਚ 9 ਜ਼ਿਲ੍ਹੇ ਨੇ: ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਸ੍ਰੀ ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, SAS ਨਗਰ ਅਤੇ ਮਲੇਰਕੋਟਲਾ। ਪਹਿਲਾਂ ਆਪਾਂ ਤਿੰਨ ਜ਼ਿਲ੍ਹਿਆਂ ਦੇ ਬਾਰੇ ਗੱਲ ਕਰ ਲੈਂਦੇ ਹਾਂ, ਲੁਧਿਆਣਾ, ਬਰਨਾਲਾ ਅਤੇ ਮਾਨਸਾ। 29 ਮਾਰਚ ਨੂੰ ਇਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਪੀਲੇ ਰੰਗ ਦੀ ਵਾਰਨਿੰਗ ਜਾਰੀ ਕੀਤੀ ਗਈ ਹੈ, ਜਿਸ ਕਰਕੇ ਇੱਥੇ ਹਲਕੀ ਤੋਂ ਦਰਮਿਆਨੀ ਵਰਖਾ, ਤੇਜ਼ ਹਵਾ 30 ਤੋਂ 40 ਕਿਲੋਮੀਟਰ ਦੀ ਸਪੀਡ 'ਤੇ ਚੱਲ ਸਕਦੀ ਹੈ। 30 ਮਾਰਚ ਦੀ ਜੇ ਗੱਲ ਕਰੀਏ ਆਪਾਂ, 30 ਮਾਰਚ ਨੂੰ ਲੁਧਿਆਣਾ ਅਤੇ ਬਰਨਾਲਾ ਦੋ ਜ਼ਿਲ੍ਹਿਆਂ ਦੇ ਵਿੱਚ, ਤਿੰਨ ਦੇ ਵਿੱਚੋਂ ਦੋ ਜ਼ਿਲ੍ਹਿਆਂ ਦੇ ਵਿੱਚ 30 ਮਾਰਚ ਨੂੰ ਲੁਧਿਆਣਾ ਅਤੇ ਬਰਨਾਲਾ ਦੇ ਵਿੱਚ ਔਰੇਂਜ ਰੰਗ ਦੀ ਵਾਰਨਿੰਗ ਜਾਰੀ ਕੀਤੀ ਗਈ ਹੈ, ਜਿਸ ਕਰਕੇ ਇਹਨਾਂ ਦੋਵੇਂ ਜ਼ਿਲ੍ਹਿਆਂ ਦੇ ਵਿੱਚ 30 ਮਾਰਚ ਨੂੰ ਗੜੇਮਾਰੀ, ਭਾਰੀ ਵਰਖਾ, ਤੇਜ਼ ਹਵਾ 40 ਤੋਂ 50 ਕਿਲੋਮੀਟਰ ਦੀ ਸਪੀਡ 'ਤੇ ਚੱਲ ਸਕਦੀ ਹੈ। ਪਰ ਮਾਨਸਾ ਜ਼ਿਲ੍ਹੇ ਦੇ ਵਿੱਚ ਪੀਲੇ ਰੰਗ ਦੀ ਵਾਰਨਿੰਗ ਜਾਰੀ ਕੀਤੀ ਗਈ ਹੈ, ਜਿਸ ਕਰਕੇ ਇੱਥੇ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਹੈ, ਤੇਜ਼ ਹਵਾ ਤਾਂ ਚੱਲ ਸਕਦੀ ਹੈ, ਪਰ ਗੜੇਮਾਰੀ ਦੀ ਮਾਨਸਾ ਜ਼ਿਲ੍ਹੇ ਦੇ ਵਿੱਚ ਕੋਈ ਸੰਭਾਵਨਾ ਨਹੀਂ। 31 ਮਾਰਚ ਦੀ ਆਪਾਂ ਗੱਲ ਕਰਦੇ ਹਾਂ। 31 ਮਾਰਚ ਨੂੰ ਇਹਨਾਂ ਤਿੰਨੇ ਜ਼ਿਲ੍ਹੇ ਲੁਧਿਆਣਾ, ਬਰਨਾਲਾ, ਮਾਨਸਾ ਦੇ ਵਿੱਚ ਕੋਈ ਵਾਰਨਿੰਗ ਨਹੀਂ ਹੈਗੀ, ਮੌਸਮ ਆਮ ਤੌਰ 'ਤੇ ਖੁਸ਼ਕ ਠੀਕ ਰਹਿ ਜਾਊਗਾ। ਹੁਣ ਅੱਗੇ ਗੱਲ ਕਰਦੇ ਹਾਂ ਬਾਕੀ ਦੇ ਜਿਹੜੇ ਜ਼ਿਲ੍ਹੇ ਨੇ, ਜਿਵੇਂ ਸੰਗਰੂਰ ਰਹਿ ਗਿਆ, ਸ੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਰੂਪਨਗਰ ਹੈ, SAS ਨਗਰ ਹੈ ਅਤੇ ਮਲੇਰਕੋਟਲਾ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰੂਪਨਗਰ ਜ਼ਿਲ੍ਹੇ ਨੂੰ ਛੱਡ ਕੇ ਬਾਕੀ ਦੇ ਜਿਹੜੇ 5 ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ 29 ਮਾਰਚ ਨੂੰ ਪੀਲੇ ਰੰਗ ਦੀ ਵਾਰਨਿੰਗ ਜਾਰੀ ਕੀਤੀ ਗਈ ਹੈ, ਜਿਸ ਕਰਕੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ 29 ਮਾਰਚ ਨੂੰ ਹਲਕੀ ਤੋਂ ਦਰਮਿਆਨੀ ਵਰਖਾ ਅਤੇ ਤੇਜ਼ ਹਵਾ ਚੱਲ ਸਕਦੀ ਹੈ 30 ਤੋਂ 40 ਕਿਲੋਮੀਟਰ ਦੀ ਸਪੀਡ 'ਤੇ। 29 ਮਾਰਚ ਨੂੰ ਇੱਥੇ ਕੋਈ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਗੜੇਮਾਰੀ ਦੀ ਸੰਭਾਵਨਾ ਨਹੀਂ। ਪਰ ਰੂਪਨਗਰ ਜ਼ਿਲ੍ਹੇ ਦੀ ਆਪਾਂ ਗੱਲ ਕਰੀਏ, 29 ਮਾਰਚ ਨੂੰ ਰੂਪਨਗਰ ਜ਼ਿਲ੍ਹੇ ਦੇ ਵਿੱਚ ਔਰੇਂਜ ਵਾਰਨਿੰਗ ਜਾਰੀ ਕੀਤੀ ਗਈ ਹੈ, ਜਿਸ ਕਰਕੇ ਇੱਥੇ ਗੜੇਮਾਰੀ ਹੋ ਸਕਦੀ ਹੈ, ਤੇਜ਼ ਹਵਾ ਚੱਲ ਸਕਦੀ ਹੈ, ਭਾਰੀ ਵਰਖਾ ਦੀ ਸੰਭਾਵਨਾ ਵੀ ਹੈ।
30 ਮਾਰਚ ਨੂੰ ਹੁਣ ਜੇ ਆਪਾਂ ਗੱਲ ਕਰ ਲਈਏ ਅੱਗੇ ਚੱਲ ਕੇ, 30 ਮਾਰਚ ਨੂੰ ਸੰਗਰੂਰ ਜ਼ਿਲ੍ਹੇ ਨੂੰ ਜੇ ਆਪਾਂ ਛੱਡ ਦਈਏ ਇਕੱਲੇ ਨੂੰ, ਸੰਗਰੂਰ ਜ਼ਿਲ੍ਹੇ ਨੂੰ ਛੱਡ ਕੇ ਸ੍ਰੀ ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, SAS ਨਗਰ ਅਤੇ ਮਲੇਰਕੋਟਲਾ, ਇਹਨਾਂ ਪੰਜ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਵਾਰਨਿੰਗ ਜਾਰੀ ਕੀਤੀ ਗਈ ਹੈ 30 ਮਾਰਚ ਨੂੰ, ਜਿਸ ਕਰਕੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਗੜੇਮਾਰੀ ਹੋ ਸਕਦੀ ਹੈ, ਭਾਰੀ ਵਰਖਾ ਹੋ ਸਕਦੀ ਹੈ, ਤੇਜ਼ ਹਵਾ ਚੱਲ ਸਕਦੀ ਹੈ 40 ਤੋਂ 50 ਕਿਲੋਮੀਟਰ ਦੀ ਸਪੀਡ 'ਤੇ। ਸੰਗਰੂਰ ਜ਼ਿਲ੍ਹੇ ਦੇ ਵਿੱਚ 30 ਮਾਰਚ ਨੂੰ ਪੀਲੇ ਰੰਗ ਦੀ ਵਾਰਨਿੰਗ ਹੈ, ਜਿਸ ਕਰਕੇ ਇੱਥੇ ਰਾਹਤ ਦੀ ਖਬਰ ਹੈ। ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਹੈ, ਤੇਜ਼ ਹਵਾ ਵੀ ਚੱਲ ਸਕਦੀ ਹੈ, ਪਰ ਗੜੇਮਾਰੀ ਦੀ ਸੰਭਾਵਨਾ ਸੰਗਰੂਰ ਜ਼ਿਲ੍ਹੇ 'ਚ 30 ਮਾਰਚ ਨੂੰ ਨਹੀਂ ਹੈਗੀ। 31 ਮਾਰਚ ਦੀ ਜੇ ਆਪਾਂ ਗੱਲ ਕਰਦੇ ਹਾਂ, 31 ਮਾਰਚ ਨੂੰ ਦੋ ਜ਼ਿਲ੍ਹੇ ਰੂਪਨਗਰ ਅਤੇ SAS ਨਗਰ, ਇਹਨਾਂ ਨੂੰ ਛੱਡ ਦਈਏ ਜੇ, ਬਾਕੀ ਦੇ ਜਿਹੜੇ ਚਾਰ ਜ਼ਿਲ੍ਹੇ ਨੇ, ਉਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਕੋਈ ਵਾਰਨਿੰਗ ਨਹੀਂ। ਰੂਪਨਗਰ ਅਤੇ SAS ਨਗਰ ਦੇ ਵਿੱਚ 31 ਮਾਰਚ ਨੂੰ ਪੀਲੇ ਰੰਗ ਦੀ ਵਾਰਨਿੰਗ ਹੈ, ਜਿਸ ਕਰਕੇ ਇੱਥੇ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਹੈ, ਤੇਜ਼ ਹਵਾ ਵੀ ਚੱਲ ਸਕਦੀ ਹੈ। ਸੋ ਇਹ ਸੀ 29, 30 ਅਤੇ 31 ਮਾਰਚ ਤੱਕ ਦੇ ਮੌਸਮ ਬਾਰੇ ਜਾਣਕਾਰੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।